ਕਿਸਾਨ ਆਗੂ jagjeet singh dallewal ਨੂੰ ਭੁੱਖ ਹੜਤਾਲ ਤੇ ਬੈਠਿਆਂ ਅੱਜ 24 ਦਿਨ ਹੋ ਚੱਲੇ ਨੇ, ਪਰ ਕੀ ਕੇਂਦਰ ਸਰਕਾਰ ਨੂੰ ਡੱਲੇਵਾਲ ਦੀ ਇਸ ਭੁੱਖ ਹੜਤਾਲ ਨਾਲ ਕੋਈ ਫਰਕ ਪਵੇਗਾ ਜਾਂ ਇਹਨਾਂ ਨੂੰ ਵੀ ਮਣੀਪੁਰ ਦੀ ਆਇਰਨ ਲੇਡੀ ਵਾਂਗ 18 ਸਾਲ ਲੰਬਾ ਸੰਘਰਸ਼ ਕਰਨਾ ਪਵੇਗਾ? ਆਓ ਜਾਣਦੇ ਹਾਂ ਮਣੀਪੁਰ ਦੀ ਸੰਘਰਸ਼ਸ਼ੀਲ ਮੁਟਿਆਰ ਬਾਰੇ। ਮਣੀਪੁਰ ਦੀ ਮੁਟਿਆਰ, ਜਿਸ ਨੂੰ ਦੁਨੀਆ ਆਇਰਨ ਲੇਡੀ ਵਜੋਂ ਜਾਣਦੀ ਹੈ, ਇਸ ਸੰਘਰਸ਼ੀਲ ਮੁਟਿਆਰ ਦਾ ਨਾਮ ਹੈ ਇਰੋਮ ਚਾਨੂ ਸ਼ਰਮੀਲਾ, ਜੋ Armed Force Special Power Act ਵਰਗੇ ਕਾਲੇ ਕਾਨੂੰਨਾਂ ਨੂੰ ਵਾਪਸ ਕਰਵਾਉਣ ਲਈ 18 ਸਾਲ 9 ਮਹੀਨੇ ਅਤੇ 4 ਦਿਨ ਤੱਕ ਭੁੱਖ ਹੜਤਾਲ ਜਾਰੀ ਰੱਖਦੀ ਹੈ। ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਕਿਹੜੀ ਉਹ ਘਟਨਾ ਹੈ ਜਿਸ ਨੂੰ ਦੇਖ ਕੇ ਚਾਨੂ ਸ਼ਰਮੀਲਾ ਨੂੰ ਸੰਘਰਸ਼ ਦਾ ਰਾਹ ਅਪਣਾਉਣਾ ਪੈਂਦਾ ਹੈ? ਤਾਂ ਤੁਹਾਨੂੰ ਦੱਸਦੇ ਹਾਂ ਕਿ ਭਾਰਤੀ ਕਾਨੂੰਨ Armed Force Special Power Act ਦੇ ਤਹਿਤ ਸੰਨ 2000 ਦੇ ਆਸ-ਪਾਸ ਦੇਸ਼ ਦੇ ਕਈ ਸੂਬਿਆਂ ਅਰੁਣਾਚਲ ਪ੍ਰਦੇਸ਼, ਮਨੀਪੁਰ, ਅਸਾਮ, ਨਾਗਾਲੈਂਡ, ਮਿਜ਼ੋਰਮ, ਤ੍ਰਿਪੁਰਾ ਅਤੇ ਜੰਮੂ ਕਸ਼ਮੀਰ ਦੇ ਵਿੱਚ ਤਾਇਨਾਤ ਭਾਰਤੀ ਫੌਜੀ ਦਸਤਿਆਂ ਨੂੰ ਕਿਸੇ ਨੂੰ ਵੀ ਦੇਖਦੇ ਹੋਏ ਗੋਲੀ ਮਾਰਨ ਜਾਂ ਬਿਨਾਂ ਵਾਰੰਟ ਗ੍ਰਿਫਤਾਰ ਕਰਨ ਦਾ ਅਧਿਕਾਰ ਦੇ ਦਿੱਤਾ ਗਿਆ ਸੀ। ਇਸੇ ਕਾਨੂੰਨ ਦਾ ਸਹਾਰਾ ਲੈਂਦੇ ਹੋਏ ਅਸਾਮ ਰਾਈਫਲਸ ਦੇ ਜਵਾਨਾਂ ਨੇ 2 ਨਵੰਬਰ 2000 ਨੂੰ ਮਨੀਪੁਰ ਦੀ ਰਾਜਧਾਨੀ ਇੰਫਾਲ ਦੇ ਮਾਲੋਮ ਇਲਾਕੇ ਵਿੱਚ 10 ਨਾਗਰਿਕਾਂ ਨੂੰ ਮਾਰ ਦਿੱਤਾ ਸੀ। ਸੁਰੱਖਿਆ ਦਲਾਂ ਦੀ ਇਸ ਕਾਰਵਾਈ ਦੇ ਵਿਰੁੱਧ ਇਰੋਮ ਨੇ ਇਸ ਕਾਨੂੰਨ ਨੂੰ ਹਟਾਉਣ ਲਈ ਭੁੱਖ ਹੜਤਾਲ ਆਰੰਭ ਕੀਤੀ ਸੀ। ਤਾਂ ਜਦੋਂ ਇਹ ਅਰੋਮਾ ਭੁੱਖ ਹੜਤਾਲ ਤੇ ਬੈਠ ਜਾਂਦੀ ਹੈ ਤਾਂ ਫਿਰ ਸਰਕਾਰਾਂ ਦਾ ਉਸ ਪ੍ਰਤੀ ਕਿਹੋ ਜਿਹਾ ਰਵੱਈਆ ਰਹਿੰਦਾ ਹੈ? ਸਰਕਾਰ ਵੱਲੋਂ irom sharmila ਨੂੰ ਆਤਮ ਹੱਤਿਆ ਦੇ ਯਤਨ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸ ਦੋਸ਼ ਦੇ ਵਿੱਚ ਕਿਸੇ ਵੀ ਦੋਸ਼ੀ ਨੂੰ 1 ਸਾਲ ਤੋਂ ਵੱਧ ਗ੍ਰਿਫਤਾਰ ਕਰਕੇ ਨਹੀਂ ਸੀ ਰੱਖਿਆ ਜਾ ਸਕਦਾ। ਸੋ ਇਸੇ ਕਾਰਨ ਉਹਨਾਂ ਨੂੰ ਹਰ ਸਾਲ ਰਿਹਾ ਕਰ ਦਿੱਤਾ ਜਾਂਦਾ ਸੀ ਅਤੇ ਰਿਹਾਈ ਤੋਂ ਤੁਰੰਤ ਬਾਅਦ ਮੁੜ ਗ੍ਰਿਫਤਾਰ ਕਰ ਲਿਆ ਜਾਂਦਾ ਸੀ। ਇਸੇ ਕਾਰਨ ਸਭ ਤੋਂ ਵੱਧ ਵਾਰ ਜੇਲ੍ਹ ਤੋਂ ਰਿਹਾ ਹੋਣ ਦਾ ਰਿਕਾਰਡ ਵੀ ਇਰੋਮ ਦੇ ਨਾਂ ਤੇ ਹੈ। ਇੰਫਾਲ ਦੇ Jawahar Lal Nehru Institute of Medical ਦੇ ਸਾਇੰਸ ਦੇ ਇੱਕ ਕਮਰੇ ਨੂੰ ਅਸਥਾਈ ਜੇਲ੍ਹ ਵਿੱਚ ਤਬਦੀਲ ਕਰਕੇ ਸ਼ਰਮੀਲਾ ਨੂੰ ਉੱਥੇ ਰੱਖਿਆ ਗਿਆ ਸੀ ਅਤੇ ਉਸ ਦੇ ਨੱਕ ਵਿੱਚ ਇੱਕ ਨਾਲੀ ਰਾਹੀਂ ਉਸ ਨੂੰ ਤਰਲ ਪਦਾਰਥ ਦੇ ਰੂਪ ਵਿੱਚ ਖਾਣਾ ਦਿੱਤਾ ਜਾਂਦਾ ਰਿਹਾ ਹੈ। ਇਹਨਾਂ 18 ਸਾਲਾਂ ਵਿੱਚ ਉਸਨੇ ਖਾਣ ਪੀਣ ਦਾ ਸਵਾਦ ਨਹੀਂ ਸੀ ਚੱਖਿਆ, ਇੱਥੋਂ ਤੱਕ ਕਿ ਕਦੇ ਬ੍ਰਸ਼ ਵੀ ਉਸਨੇ ਨਹੀਂ ਸੀ ਕੀਤਾ ਕਿ ਕਿਤੇ ਗਲਤੀ ਦੇ ਨਾਲ ਪਾਣੀ ਉਸਦੇ ਬੁੱਲ੍ਹਾਂ ਨੂੰ ਛੂਹ ਨਾ ਜਾਵੇ। ਉਹ ਆਪਣੇ ਦੰਦਾਂ ਨੂੰ ਵੀ ਰੂੰ ਦੇ ਨਾਲ ਸਾਫ਼ ਕਰਦੀ ਰਹਿੰਦੀ ਸੀ। ਅਖੀਰ 9 ਅਗਸਤ 2016 ਨੂੰ ਇਰੋਮਾ ਨੇ ਆਪਣੀ 18 ਸਾਲ 9 ਮਹੀਨੇ ਅਤੇ 4 ਦਿਨਾਂ ਤੋਂ ਜਾਰੀ ਭੁੱਖ ਹੜਤਾਲ ਖਤਮ ਕਰ ਦਿੱਤੀ ਸੀ। ਤੁਹਾਨੂੰ ਕੀ ਲੱਗਦਾ ਹੈ, ਕਿਸਾਨ ਆਗੂ ਡੱਲੇਵਾਲ ਦੀ ਗੱਲ ਕੇਂਦਰ ਸਰਕਾਰ ਸੁਣੇਗੀ ਜਾਂ ਫਿਰ ਉਹਨਾਂ ਨੂੰ ਵੀ ਮਣੀਪੁਰ ਦੀ ਇਰੋਮ ਚਾਨੂ ਵਾਂਗ ਲੰਬਾ ਸੰਘਰਸ਼ ਕਰਨਾ ਪਵੇਗਾ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।